ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਮੌਜੂਦਾ ਤੇ ਸਾਬਕਾ ਜਥੇਦਾਰ ਆਪਣੀ ਜਾਗਦੀ ਜ਼ਮੀਰ ਅਨੁਸਾਰ ਸਮੁੱਚੇ ਪੰਥ ਨੂੰ ਦੱਸਣ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੰਵਿਧਾਨ ਦੇ ਵਿੱਚ ਗੁਰੂ ਗ੍ਰੰਥ ਤੇ ਖਾਲਸਾ ਪੰਥ ਦਾ ਗੁਨੇਗਾਰ ਤਖਤ ਸਾਹਿਬ ਤੇ ਸੱਦੇ ਬਿਨਾ ਆਪਣੇ ਆਪ ਆ ਕੇ ਮਾਫੀ ਮੰਗ ਸਕਦਾ ਹੈ ਕਿ ਨਹੀਂ? ਬਾਦਲ ਪਰਿਵਾਰ ਵੱਡਾ ਗੁਨੇਗਾਰ ਹੈ, ਇਸ ਕਰਕੇ ਇਹਨਾਂ ਦੇ ਕਠਪੁਤਲੀ ਜਥੇਦਾਰ 'ਚ ਹਿੰਮਤ ਨਹੀਂ ਕਿ ਉਹ ਬਾਦਲ ਪਰਿਵਾਰ ਨੂੰ ਦੋਸ਼ੀ ਵਜੋਂ ਤਖਤ ਸਾਹਿਬ ਤੇ ਸੱਦ ਸਕਣ। ਹੁਣ ਸਮੁੱਚੇ ਪੰਥ ਦਾ ਫਰਜ਼ ਬਣਦਾ ਹੈ ਕਿ ਉਹ ਸੱਚੇ ਪੰਥ ਦੀਆਂ ਪਰੰਪਰਾਵਾਂ ਨੂੰ ਬਚਾਉਣ ਵਾਸਤੇ ਅੱਗੇ ਆਏ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ 'ਚ ਪੰਥਕ ਕਮਿਸ਼ਨ ਬਣਾਏ, ਜੋ ਪਿਛਲੇ ਪੰਜਾਹ ਸਾਲ ਉੱਨੀ ਸੌ ਇਕਹੱਤਰ ਬਹੱਤਰ ਤੋਂ ਦੋ ਹਜ਼ਾਰ ਤੇਈ ਤੱਕ ਬਾਦਲ ਪਰਿਵਾਰ ਦੀ ਗੁਰੂ ਗ੍ਰੰਥ ਸਾਹਿਬ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਤੇ ਸਿੱਖ ਕੌਮ ਤੇ ਪੰਜਾਬ ਵਿਰੋਧੀ ਕਰਤੂਤਾਂ ਦਾ ਲੇਖਾ ਜੋਖਾ ਕਰ ਸਕੇ। ਪੰਥਕ ਕਮਿਸ਼ਨ ਇਹਨਾਂ ਨੂੰ ਸਜ਼ਾ ਸੁਣਾਵੇ ਜਾਂ ਇਹਨਾਂ ਨੂੰ ਮਾਫ ਕਰੇ, ਇਹ ਪੰਥਕ ਕਮਿਸ਼ਨ ਤੇ ਛੱਡ ਦਿੱਤਾ ਜਾਵੇ। ਸੰਗਤ ਜੀ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਦੇ ਕੇ ਆਪਣੇ ਸੁਝਾਅ ਦੇ ਸਕਦੇ ਹੋ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ।